ਸੁਮਨ ਤੇ ਨਵਦੀਪ ਇੰਗਲੈਂਡ ਦੇ ਏਅਰਪੋਰਟ ਤੋਂ ਜਿਵੇਂ ਹੀ ਬਾਹਰ ਨਿਕਲੇ, ਉਹਨਾਂ ਦਾ ਮੁੰਡਾ ਕਰਨ ਉਹਨਾਂ ਦੇ ਨਾਲ ਲਿਪਟ ਗਿਆ। ਇੰਨੇ ਸਾਲਾਂ ਬਾਅਦ ਆਪਣੇ ਮੁੰਡੇ ਨੂੰ ਦੇਖ ਕੇ ਦੋਵਾਂ ਦੀਆਂ ਅੱਖਾਂ ਭਰ ਆਈਆਂ। ਥੋੜ੍ਹੀ ਦੇਰ ਬਾਅਦ ਦੋਨਾਂ ਦੇ ਸਾਹਮਣੇ ਇੱਕ ਗੱਡੀ ਆ ਕੇ ਰੁਕੀ। ਕਰਨ ਨੇ ਉਹਨਾਂ ਦਾ ਸਮਾਨ ਡੱਗੀ ਵਿੱਚ ਰੱਖਿਆ ਤੇ ਦੋਨਾਂ ਨੂੰ ਬੈਠਣ ਲਈ ਕਿਹਾ। ਆਪ ਅੱਗੇ ਵਾਲੀ ਸੀਟ 'ਤੇ ਜਾ ਕੇ ਬੈਠ ਗਿਆ। ਸਿਮਰਨ ਨੇ ਡਰਾਈਵਿੰਗ ਸੀਟ 'ਤੇ ਬੈਠੀ ਨੇ ਹੀ ਪਿੱਛੇ ਮੁੜ ਕੇ ਆਪਣੀ ਮੁਸਕਾਨ ਬਖੇਰਦੇ ਹੋਏ ਦੋਹਾਂ ਦਾ ਅੱਖਾਂ ਨਾਲ ਹੀ ਸਵਾਗਤ ਕੀਤਾ। ਸੁਮਨ ਨੂੰ ਇਵੇਂ ਲੱਗਿਆ ਜਿਵੇਂ ਕੋਈ ਪਰੀ ਧਰਤੀ 'ਤੇ ਉਤਰ ਆਈ ਹੋਵੇ। ਉਹਨਾਂ ਨੇ ਮਨ ਹੀ ਮਨ ਆਪਣੇ ਮੁੰਡੇ ਦੀ ਪਸੰਦ ਦੀ ਤਾਰੀਫ਼ ਕੀਤੀ। ਇੱਕ ਘੰਟੇ ਬਾਅਦ ਗੱਡੀ ਇੱਕ ਘਰ ਦੇ ਸਾਹਮਣੇ ਜਾ ਕੇ ਰੁਕ ਗਈ। ਗੱਡੀ ਵਿੱਚੋਂ ਉਤਰਦੇ ਹੀ ਸਿਮਰਨ ਦਾ ਦੋਵਾਂ ਦੇ ਪੈਰੀਂ ਹੱਥ ਲਾਉਣਾ ਸੁਮਨ ਦਾ ਮਨ ਮੋਹ ਲੈ ਗਿਆ। ਬੜੇ ਪਿਆਰ ਨਾਲ ਉਸਨੇ ਸਿਮਰਨ ਨੂੰ ਗਲੇ ਨਾਲ ਲਾ ਲਿਆ। ਕਰਨ ਦਾ ਘਰ ਬਹੁਤ ਛੋਟਾ ਸੀ। ਸਮਾਨ ਕਮਰੇ ਵਿੱਚ ਰੱਖ ਕੇ ਆਪ ਫਰੈਸ਼ ਹੋ ਕੇ ਉਹ ਬਾਹਰ ਆਏ ਤਾਂ ਸਿਮਰਨ ਉਹਨਾਂ ਲਈ ਚਾਹ ਬਣਾ ਕੇ ਲੈ ਆਈ। ਚਾਹ ਪੀਂਦੇ ਹੋਏ ਵੀ ਸੁਮਨ ਸਿਮਰਨ ਨੂੰ ਹੀ ਦੇਖ ਰਹੀ ਸੀ। ਫਿਰ ਦੁਪਹਿਰ ਦੇ ਖਾਣੇ ਤੋਂ ਬਾਅਦ ਨਵਦੀਪ ਤੇ ਸੁਮਨ ਆਰਾਮ ਕਰਨ ਲੱਗ ਗਏ। ਮੰਮੀ ਜੀ ਉੱਠੋ, ਤੁਹਾਡਾ ਇੰਤਜ਼ਾਰ ਕਰਦੇ ਕਰਦੇ ਤਾਂ ਸਿਮਰਨ ਚਲੀ ਗਈ। ਜਦੋਂ ਕਰਨ ਨੇ ਪਿਆਰ ਨਾਲ ਆਪਣੀ ਮਾਂ ਨੂੰ ਕਿਹਾ ਤਾਂ ਉੱਠਣ ਦੀ ਇੱਛਾ ਨਾ ਹੁੰਦੇ ਹੋਏ ਵੀ ਸੁਮਨ ਨੂੰ ਉੱਠਣਾ ਪਿਆ। ਫਿਰ ਬੜੇ ਹੀ ਪਿਆਰ ਨਾਲ ਆਪਣੇ ਮੁੰਡੇ ਦੇ ਸਿਰ 'ਤੇ ਹੱਥ ਫੇਰਦੀ ਹੋਈ ਕਹਿਣ ਲੱਗੀ, ਚਿੰਤਾ ਕਿਉਂ ਕਰ ਰਿਹਾ ਹੈਂ? ਮੈਨੂੰ ਤੇ ਤੇਰੇ ਪਾਪਾ ਨੂੰ ਸਿਮਰਨ ਬਹੁਤ ਪਸੰਦ ਹੈ। ਇੰਗਲੈਂਡ ਵਿੱਚ ਵੀ ਤੂੰ ਆਪਣੀ ਬਰਾਦਰੀ ਦੀ ਕੁੜੀ ਲੱਭੀ, ਸਾਨੂੰ ਹੋਰ ਕੀ ਚਾਹੀਦਾ? ਹੁਣ ਜਲਦੀ ਨਾਲ ਉਹਦੇ ਪਰਿਵਾਰ ਨਾਲ ਮਿਲਾ ਦੇ। ਜਦੋਂ ਇੱਥੇ ਹੀ ਵਿਆਹ ਕਰਨਾ ਹੈ ਤਾਂ ਫਿਰ ਉਡੀਕ ਕਿਸ ਗੱਲ ਦੀ? ਸੁਮਨ ਦੀਆਂ ਗੱਲਾਂ ਨਾਲ ਕਰਨ ਖੁਸ਼ ਹੋ ਗਿਆ ਤੇ ਬੋਲਿਆ, ਮੰਮੀ, ਉਹਦੇ ਪਰਿਵਾਰ ਵਿੱਚ ਕੇਵਲ ਉਹਦੇ ਪਾਪਾ ਹੀ ਹੈ। ਉਹਦੀ ਮਾਂ ਬਚਪਨ ਵਿੱਚ ਹੀ ਮਰ ਚੁੱਕੀ ਹੈ। ਉਸਦੇ ਪਾਪਾ ਨੇ ਫਿਰ ਦੁਬਾਰਾ ਵਿਆਹ ਨਹੀਂ ਕਰਵਾਇਆ। ਸਿਮਰਨ ਨੂੰ ਤਾਂ ਉਹਦੀ ਨਾਨੀ ਨੇ ਪਾਲਿਆ। ਉਹਦੇ ਪਾਪਾ ਚਾਹੁੰਦੇ ਐ ਕਿ ਵਿਆਹ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਰਹੀਏ, ਪਰ ਮੈਂ ਮਨ੍ਹਾ ਕਰਤਾ। ਮੈਂ ਤਾਂ ਇੱਕ ਨਵਾਂ ਘਰ ਖਰੀਦ ਲਿਆ, ਜੋ ਉਹਨਾਂ ਦੇ ਘਰ ਤੋਂ ਵੱਡਾ ਹੈ। ਮੁੰਡੇ ਦੀਆਂ ਗੱਲਾਂ ਸੁਣ ਕੇ ਸੁਮਨ ਮਨ ਹੀ ਮਨ ਖੁਸ਼ ਹੋ ਰਹੀ ਸੀ। ਉਹਨਾਂ ਦੇ ਇੰਗਲੈਂਡ ਆਉਣ ਤੋਂ ਪਹਿਲਾਂ ਕਰਨ ਦੀ ਪਸੰਦ ਨੂੰ ਲੈ ਕੇ ਸਾਰਿਆਂ ਨੇ ਉਹਨੂੰ ਬਹੁਤ ਭੜਕਾਇਆ ਸੀ, ਪਰ ਕਰਨ ਤਾਂ ਇਹੋ ਜਿਹਾ ਹੀ ਹੈ, ਉਹਦੇ ਵਿੱਚ ਤਾਂ ਕੋਈ ਬਦਲਾਵ ਨਹੀਂ ਆਇਆ। ਵਿਆਹ ਤੋਂ ਬਾਅਦ ਜਦੋਂ ਅਸੀਂ ਸਿਮਰਨ ਨੂੰ ਲੈ ਕੇ ਇੰਡੀਆ ਵਾਪਸ ਜਾਵਾਂਗੇ ਤਾਂ ਉਹਦੇ ਰੂਪ ਰੰਗ ਨੂੰ ਦੇਖ ਕੇ ਸਾਰੇ ਰਿਸ਼ਤੇਦਾਰ ਜਲਨ ਕਰਨਗੇ। ਇੰਜ ਸੋਚਦੇ ਹੋਏ ਸੁਮਨ ਮੁਸਕਰਾ ਉੱਠੀ। ਕੀ ਸੋਚ ਕੇ ਹੱਸ ਰਹੇ ਹੋ ਮੰਮੀ? ਕਰਨ ਦੇ ਪੁੱਛਣ 'ਤੇ ਸੁਮਨ ਵਰਤਮਾਨ ਵਿੱਚ ਆ ਗਈ। ਕੁਝ ਵੀ ਨਹੀਂ ਪੁੱਤ, ਸੁਮਨ ਕਹਿਣ ਲੱਗੀ। ਕਰਨ ਨੇ ਫੋਨ 'ਤੇ ਸਿਮਰਨ ਨੂੰ ਦੱਸ ਦਿੱਤਾ ਕਿ ਮੰਮੀ ਨੂੰ ਉਹ ਬਹੁਤ ਪਸੰਦ ਹੈ। ਦੂਜੇ ਦਿਨ ਸਵੇਰੇ ਹੀ ਸਿਮਰਨ ਉਹਨਾਂ ਦੇ ਘਰੇ ਆ ਗਈ। ਦੇਖਦੇ ਹੀ ਸੁਮਨ ਨੇ ਉਹਨੂੰ ਆਪਣੇ ਗਲ ਨਾਲ ਲਾ ਲਿਆ। ਸਿਮਰਨ ਵੀ ਹੁਣ ਉਹਨਾਂ ਦੇ ਨਾਲ ਘੁਲ ਮਿਲ ਗਈ ਸੀ ਤੇ ਪੁੱਛਣ ਲੱਗੀ ਕਿ ਹੁਣ ਮੈਂ ਤੁਹਾਨੂੰ ਮੰਮੀ ਪਾਪਾ ਕਹਿ ਸਕਦੀ ਹਾਂ? ਸੁਮਨ ਨੇ ਖੁਸ਼ੀ ਨਾਲ ਬੋਲਿਆ, ਕਿਉਂ ਨਹੀਂ ਪੁੱਤ, ਹੁਣ ਕਰਨ ਤੋਂ ਤੂੰ ਵੱਖਰੀ ਥੋੜ੍ਹਾ ਐਂ। ਕੁਝ ਦਿਨਾਂ ਦੀ ਤਾਂ ਗੱਲ ਹੈ, ਜਦੋਂ ਤੂੰ ਪੂਰੀ ਤਰ੍ਹਾਂ ਨਾਲ ਸਾਡੀ ਹੋ ਜਾਵੇਂਗੀ।
ਸੁਮਨ ਦੀ ਗੱਲ ਸੁਣ ਕੇ ਸਿਮਰਨ ਸ਼ਰਮਾ ਗਈ। ਫਿਰ ਕਹਿਣ ਲੱਗੀ, ਅੱਛਾ ਮੰਮੀ ਜੀ, ਤੁਸੀਂ ਪਾਪਾ ਨਾਲ ਤੇ ਨਾਨੀ ਨਾਲ ਮਿਲਣ ਲਈ ਕਦੋਂ ਆ ਰਹੇ ਹੋ? ਉਹ ਦੋਵੇਂ ਵੀ ਤੁਹਾਨੂੰ ਮਿਲਣ ਲਈ ਬਹੁਤ ਉਤਸ਼ਾਹਿਤ ਹਨ। ਫਿਰ ਉਹ ਅਗਲੇ ਦਿਨ ਦਾ ਕਰਾਰ ਲੈ ਕੇ ਹੀ ਮੰਨੀ। ਦੂਜੇ ਦਿਨ ਸਵੇਰੇ ਹੀ ਸਿਮਰਨ ਗੱਡੀ ਲੈ ਕੇ ਆ ਗਈ। ਤਿਆਰ ਹੋ ਕੇ ਸੁਮਨ ਵੀ ਬਹੁਤ ਸੋਹਣੀ ਲੱਗ ਰਹੀ ਸੀ। ਇੱਕ ਜਵਾਨ ਮੁੰਡੇ ਦੀ ਮਾਂ ਇਸ ਉਮਰ ਵਿੱਚ ਇੰਨੀ ਸੋਹਣੀ ਲੱਗਦੀ ਹੈ, ਸੋਚ ਕੇ ਸਿਮਰਨ ਮੁਸਕਰਾ ਰਹੀ ਸੀ। ਰਸਤੇ ਵਿੱਚ ਦੋਹਾਂ ਪਾਸਿਆਂ ਦੀ ਸੜਕ ਦੀ ਸੁੰਦਰਤਾ ਨੂੰ ਦੇਖ ਕੇ ਸੁਮਨ ਤਾਂ ਬਹੁਤ ਹੀ ਖੁਸ਼ ਹੋ ਰਹੀ ਸੀ ਕਿ ਸੱਚਮੁੱਚ ਹੀ ਇੰਗਲੈਂਡ ਪਰੀਆਂ ਤੇ ਫੁੱਲਾਂ ਦਾ ਦੇਸ਼ ਹੈ। ਕੁਝ ਸਮੇਂ ਵਿੱਚ ਹੀ ਫੁੱਲਾਂ ਨਾਲ ਸਜੇ ਇੱਕ ਵੱਡੇ ਘਰ ਦੇ ਸਾਹਮਣੇ ਜਾ ਕੇ ਕਾਰ ਰੁਕਦੀ ਹੈ ਤਾਂ ਉਤਰਦੇ ਹੀ ਇੱਕ ਵੱਡੀ ਉਮਰ ਦੀ ਔਰਤ ਨੇ ਇੱਕ ਮੁਸਕਾਨ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ, ਜੋ ਕਿ ਸਿਮਰਨ ਦੀ ਨਾਨੀ ਸੀ। ਕਮਰੇ ਵਿੱਚ ਸਿਮਰਨ ਦੇ ਪਾਪਾ ਮਦਨ ਨੂੰ ਦੇਖ ਕੇ ਸੁਮਨ ਚੌਂਕ ਗਈ। ਸਵਾਗਤ ਕਰਨ ਲਈ ਉੱਠੇ ਹੱਥ ਹਵਾ ਵਿੱਚ ਹੀ ਝੂਲ ਗਏ। ਸਿਮਰਨ ਦੇ ਚਿਹਰੇ ਤੇ ਘਬਰਾਹਟ ਸਾਫ਼-ਸਾਫ਼ ਦਿਸ ਰਹੀ ਸੀ। ਸਾਰਿਆਂ ਦੀਆਂ ਖੁਸ਼ੀਆਂ ਰਫੂ ਚੱਕਰ ਹੋ ਗਈਆਂ। ਉਹਨਾਂ ਸਾਰਿਆਂ ਦੀ ਮਹੀਨਿਆਂ ਦੀ ਖੁਸ਼ੀ ਉੱਤੇ ਅਚਾਨਕ ਹੀ ਚੁੱਪੀ ਦਾ ਕੋਰਾ ਛਾ ਗਿਆ। ਉਹ ਬੇਚੈਨੀ ਵਿੱਚ ਸਿਰ ਨੂੰ ਇੱਧਰ-ਉੱਧਰ ਘੁਮਾਉਂਦੇ ਹੋਏ ਹਥੇਲੀਆਂ ਨੂੰ ਮਸਲ ਰਹੀ ਸੀ। ਸੁਮਨ ਨੂੰ ਦੇਖ ਕੇ ਕਰਨ ਤੇ ਸਿਮਰਨ ਦੋਨੇ ਹੈਰਾਨ ਸੀ ਕਿ ਅਚਾਨਕ ਇਹਨਾਂ ਨੂੰ ਇਹ ਕੀ ਹੋ ਗਿਆ। ਆਖਿਰ ਸਿਮਰਨ ਦੀ ਨਾਨੀ ਨੇ ਕਿਹਾ ਕਿ ਮੈਂ ਤੇ ਮਦਨ ਤਾਂ ਤੁਹਾਨੂੰ ਪਸੰਦ ਨਹੀਂ ਆਏ, ਸਾਨੂੰ ਦੇਖ ਕੇ ਤੁਸੀਂ ਚੁੱਪ ਜਿਹੇ ਕਿਉਂ ਹੋ ਗਏ? ਸਾਨੂੰ ਛੱਡੋ, ਤੁਸੀਂ ਇਹ ਦੱਸੋ ਕਿ ਤੁਹਾਨੂੰ ਸਾਡੀ ਸਿਮਰਨ ਪਸੰਦ ਨਹੀਂ? ਇਹ ਸੁਣਦੇ ਹੀ ਸੁਮਨ ਘਬਰਾ ਗਈ। ਬੜੇ ਹੀ ਰੁੱਖੇ ਸ਼ਬਦਾਂ ਵਿੱਚ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ ਜੀ, ਅਚਾਨਕ ਸਿਰ ਦਰਦ ਹੋ ਰਿਹਾ ਹੈ। ਕੁਝ ਵੀ ਕਹੋ, ਪਰ ਇੰਗਲੈਂਡ ਵਿੱਚ ਜਨਮ ਲੈਣ ਤੋਂ ਬਾਅਦ ਵੀ ਸਿਮਰਨ ਦੀ ਪਰਵਰਿਸ਼ ਬੇਮਿਸਾਲ ਹੈ। ਸ਼ਾਇਦ ਇੰਡੀਆ ਵਿੱਚ ਵੀ ਅਸੀਂ ਕਰਨ ਲਈ ਇਹੋ ਜਿਹੀ ਕੁੜੀ ਨਾ ਲੱਭ ਪਾਉਂਦੇ। ਕਿਉਂ ਸੁਮਨ, ਮੈਂ ਠੀਕ ਕਿਹਾ ਨਾ? ਨਵਦੀਪ ਨੇ ਗੱਲ ਨੂੰ ਸੰਭਾਲਦਿਆਂ ਕਿਹਾ। ਨਵਦੀਪ ਦੀਆਂ ਗੱਲਾਂ ਤੋਂ ਬਾਅਦ ਮਦਨ ਬੋਲਿਆ, ਹੁਣ ਦੱਸੋ ਜੀ, ਅੱਗੇ ਦਾ ਕੀ ਪ੍ਰੋਗਰਾਮ ਰੱਖਿਆ ਜਾਵੇ? ਜਵਾਬ ਵਿੱਚ ਸੁਮਨ ਨੇ ਕਿਹਾ ਕਿ ਅਸੀਂ ਤੁਹਾਨੂੰ ਸੋਚ ਕੇ ਦੱਸ ਦੇਵਾਂਗੇ, ਹੁਣ ਸਾਨੂੰ ਚੱਲਣਾ ਚਾਹੀਦਾ ਹੈ। ਉਸਨੇ ਕਰਨ ਨੂੰ ਕਿਹਾ ਕਿ ਕਰਨ, ਉੱਠ ਤੇ ਟੈਕਸੀ ਬੁਲਾ ਲਾ, ਸਾਨੂੰ ਵਾਪਸ ਛੱਡਣ ਜਾਣ ਲਈ ਸਿਮਰਨ ਨੂੰ ਤਕਲੀਫ਼ ਦੇਣਾ ਠੀਕ ਨਹੀਂ ਹੋਊਗਾ। ਸੁਮਨ ਦੀਆਂ ਗੱਲਾਂ ਨਾਲ ਸਾਰੇ ਚੌਂਕ ਗਏ। ਇਸ ਵਿੱਚ ਤਕਲੀਫ਼ ਦੀ ਕੋਈ ਗੱਲ ਨਹੀਂ ਹੈ ਨਵਦੀਪ ਜੀ, ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਤੁਹਾਡੀ ਪਤਨੀ ਨਾਲ 2 ਮਿੰਟ ਗੱਲ ਕਰ ਸਕਦਾ। ਮਦਨ ਕਹਿਣ ਲੱਗਿਆ, ਸਿਮਰਨ ਜਦੋਂ ਸਿਰਫ 10 ਸਾਲ ਦੀ ਸੀ, ਉਹਦੀ ਮਾਂ ਗੁਜ਼ਰ ਗਈ। ਮੈਂ ਆਪਣੀ ਧੀ ਦੇ ਪਿਆਰ ਵਿੱਚ ਕਦੇ ਕੋਈ ਕਮੀ ਨਾ ਆਉਣ ਦਿੱਤੀ। ਸਾਰਿਆਂ ਦੇ ਕਹਿਣ ਦੇ ਬਾਵਜੂਦ ਵੀ ਮੈਂ ਦੂਜਾ ਵਿਆਹ ਨਾ ਕਰਵਾਇਆ। ਮੈਂ ਇਕੱਲੇ ਨੇ ਹੀ ਮਾਂ-ਪਿਓ ਦੋਹਾਂ ਦਾ ਪਿਆਰ ਤੇ ਸੰਸਕਾਰ ਦੇ ਕੇ ਇਹਨੂੰ ਪਾਲਿਆ। ਜਦੋਂ ਤੱਕ ਮੈਂ ਸੁਮਨ ਜੀ ਦੀ ਸਹਿਮਤੀ ਨਾਲ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਹੋ ਜਾਂਦਾ, ਇਸ ਰਿਸ਼ਤੇ ਲਈ ਮੈਂ ਆਪਣੇ ਆਪ ਨੂੰ ਤਿਆਰ ਨਹੀਂ ਕਰ ਸਕਾਂਗਾ। ਨਵਦੀਪ ਜੀ ਦੀ ਸਹਿਮਤੀ ਨਾਲ ਮਦਨ ਤੇ ਸੁਮਨ ਨੂੰ ਕਮਰੇ ਵਿੱਚ ਛੱਡ ਕੇ ਸਾਰੇ ਜਾਣੇ ਬਾਹਰ ਨਿਕਲ ਗਏ।
ਮਦਨ ਸੁਮਨ ਦੇ ਸਾਹਮਣੇ ਖੜ੍ਹੇ ਹੋ ਕੇ ਕਹਿਣ ਲੱਗਿਆ, ਤੈਨੂੰ ਧੋਖਾ ਦੇਣ ਵਾਲਾ, ਤੈਨੂੰ ਨਾਰਾਜ਼ ਕਰਨ ਵਾਲਾ ਅੱਜ ਤੇਰੇ ਸਾਹਮਣੇ ਖੜ੍ਹਾ ਹੈ। ਜੋ ਵੀ ਤੂੰ ਸਜ਼ਾ ਦੇਵੇਂਗੀ ਮੈਨੂੰ ਮਨਜ਼ੂਰ ਹੋਵੇਗੀ, ਪਰ ਮੇਰੀ ਬੇਟੀ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ। ਬਸ ਮੇਰੀ ਇਹੀ ਪ੍ਰਾਰਥਨਾ ਹੈ ਕਿ ਸਿਮਰਨ ਤੇ ਕਰਨ ਨੂੰ ਕਦੇ ਵੀ ਤੂੰ ਦੂਰ ਨਾ ਕਰੀਂ, ਨਹੀਂ ਤਾਂ ਦੋਹਾਂ ਦਾ ਦਿਲ ਟੁੱਟ ਜੂਗਾ। ਉਹ ਦੋਨੇ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਣਗੇ। ਸਾਰਿਆਂ ਦੀਆਂ ਖੁਸ਼ੀਆਂ ਹੁਣ ਸਿਰਫ ਤੇਰੇ ਹੱਥ ਵਿੱਚ ਹਨ। ਸਿਮਰਨ ਤੁਹਾਨੂੰ ਤੁਹਾਡੇ ਘਰ ਤੱਕ ਛੱਡ ਆਵੇਗੀ। ਇੰਨਾ ਕਹਿ ਕੇ ਮਦਨ ਕਮਰੇ ਵਿੱਚੋਂ ਬਾਹਰ ਆ ਗਿਆ ਤੇ ਫਿਰ ਸਿਮਰਨ ਨੂੰ ਹੀ ਉਹਨਾਂ ਸਭ ਦੇ ਨਾਲ ਜਾਣ ਲਈ ਕਿਹਾ ਤਾਂ ਸਿਮਰਨ ਤੇ ਕਰਨ ਦੇ ਮੁਰਝਾਏ ਹੋਏ ਚਿਹਰੇ ਖਿੜ ਗਏ। ਪੂਰਾ ਰਸਤਾ ਸੁਮਨ ਅੱਖਾਂ ਬੰਦ ਕਰਕੇ ਚੁੱਪ ਰਹੀ। ਵਾਪਸ ਆ ਕੇ ਵੀ ਉਹ ਅਣਮਨੇ ਜਿਹੇ ਮਨ ਨਾਲ ਲੇਟ ਗਈ। ਕੁਝ ਸਮੇਂ ਬਾਅਦ ਨਵਦੀਪ, ਜੋ ਕਿ ਲਿਵਿੰਗ ਰੂਮ ਵਿੱਚ ਬੈਠ ਕੇ ਟੀਵੀ ਦੇਖ ਰਿਹਾ ਸੀ, ਉਹਦੇ ਕੋਲ ਜਾ ਕੇ ਸੁਮਨ ਕਹਿਣ ਲੱਗੀ ਕਿ ਮੈਂ ਸਾਹਮਣੇ ਪਾਰਕ ਵਿੱਚ ਜਾ ਰਹੀ ਹਾਂ, ਕਰਨ ਆਇਆ ਤਾਂ ਦੱਸ ਦੇਣਾ। ਇਹ ਕਹਿੰਦੇ ਹੋਏ ਉਹ ਪੌੜੀਆਂ ਉਤਰ ਕੇ ਬਾਹਰ ਚਲੀ ਗਈ। ਸਾਹਮਣੇ ਪਾਰਕ ਵਿੱਚ ਰੱਖੀ ਇੱਕ ਬੈਂਚ 'ਤੇ ਜਾ ਕੇ ਬੈਠ ਗਈ। ਅੱਖਾਂ ਬੰਦ ਕਰਦੇ ਹੀ 32 ਸਾਲ ਪਹਿਲਾਂ ਦੀਆਂ ਯਾਦਾਂ ਉਹਦੇ ਅੱਖਾਂ ਦੇ ਸਾਹਮਣੇ ਘੁੰਮਣ ਲੱਗ ਗਈਆਂ। ਕਿਸੇ ਫੰਕਸ਼ਨ ਵਿੱਚ ਮਦਨ ਨੇ ਦੇਖਿਆ ਸੀ ਸੁਮਨ ਨੂੰ ਤੇ ਫਿਰ ਪਹਿਲੀ ਨਜ਼ਰ ਵਾਲਾ ਪਿਆਰ ਹੋ ਗਿਆ ਸੀ। ਬੜੇ ਹੀ ਧੂਮ-ਧਾਮ ਦੇ ਨਾਲ ਸੁਮਨ ਤੇ ਮਦਨ ਦਾ ਰੋਕਾ ਹੋ ਗਿਆ। ਮੰਗਣੀ ਤੋਂ ਬਾਅਦ ਉਹ ਮਦਨ ਨਾਲ ਕੁਝ ਜ਼ਿਆਦਾ ਹੀ ਘੁਲ ਮਿਲ ਗਈ ਸੀ। ਉਸ ਸਮੇਂ ਮੋਬਾਇਲ ਦਾ ਜ਼ਮਾਨਾ ਨਹੀਂ ਸੀ। ਸਾਰਿਆਂ ਦੇ ਸੌਂ ਜਾਣ ਤੋਂ ਬਾਅਦ ਹੌਲੇ ਜਿਹੇ ਉਹ ਫੋਨ ਚੱਕ ਕੇ ਆਪਣੇ ਕਮਰੇ ਵਿੱਚ ਲੈ ਆਉਂਦੀ ਤੇ ਫਿਰ ਸ਼ੁਰੂ ਹੁੰਦਾ ਪਿਆਰ ਭਰੀਆਂ ਗੱਲਾਂ ਦਾ ਸਿਲਸਿਲਾ, ਜੋ ਦੇਰ ਰਾਤ ਤੱਕ ਚੱਲਦਾ ਰਹਿੰਦਾ। 2 ਮਹੀਨੇ ਬਾਅਦ ਹੀ ਦੋਹਾਂ ਦੇ ਵਿਆਹ ਦਾ ਮਹੂਰਤ ਨਿਕਲਿਆ ਸੀ, ਪਰ ਇਸੇ ਦੌਰਾਨ ਅਚਾਨਕ ਮਦਨ ਨੂੰ ਕਿਸੇ ਪ੍ਰੋਜੈਕਟ ਲਈ 6 ਮਹੀਨਿਆਂ ਵਾਸਤੇ ਇੰਗਲੈਂਡ ਜਾਣਾ ਪੈ ਗਿਆ। ਵਿਆਹ ਕੁਝ ਸਮੇਂ ਲਈ ਅੱਗੇ ਕਰ ਦਿੱਤਾ ਗਿਆ, ਪਰ ਉਹ ਉਦਾਸ ਹੋ ਕੇ ਰਹਿ ਗਈ। ਮਦਨ ਆਪਣੇ ਤੇ ਸੁਮਨ ਦੇ ਵਧੀਆ ਭਵਿੱਖ ਲਈ ਅੱਖਾਂ ਵਿੱਚ ਸਾਰੇ ਸੁਪਨੇ ਲੈ ਕੇ ਇੰਗਲੈਂਡ ਲਈ ਰਵਾਨਾ ਹੋ ਗਿਆ। ਸੁਮਨ ਆਪਣੀ ਪੜ੍ਹਾਈ ਦੀ ਤਿਆਰੀ ਕਰਨ ਲੱਗ ਗਈ, ਪਰ ਮਦਨ ਕਦੇ ਵਾਪਸ ਨਾ ਆਇਆ। ਇੰਗਲੈਂਡ ਜਾ ਕੇ ਮਦਨ ਇੱਕ ਗੁਜਰਾਤੀ ਪਰਿਵਾਰ ਦੇ ਘਰ ਕਿਰਾਏ 'ਤੇ ਰਹਿਣ ਲੱਗ ਗਿਆ ਸੀ। ਇੰਗਲੈਂਡ ਉਹਨੂੰ ਇੰਨਾ ਪਸੰਦ ਆ ਗਿਆ ਕਿ ਉਹ ਹੁਣ ਕਿਸੇ ਵੀ ਕੀਮਤ 'ਤੇ ਵਾਪਸ ਇੰਡੀਆ ਨਹੀਂ ਆਉਣਾ ਚਾਹੁੰਦਾ ਸੀ ਤੇ ਪੱਕੇ ਤੌਰ 'ਤੇ ਹੀ ਉੱਥੋਂ ਦਾ ਵਸਨੀਕ ਬਣਾਉਣ ਲਈ ਕੋਈ ਜੁਗਾੜ ਲਗਾਉਣ ਲੱਗ ਗਿਆ। ਜਿੱਥੋਂ ਤੱਕ ਉਸਨੇ ਆਪਣੀ ਕੰਪਨੀ ਦੀ ਨੌਕਰੀ ਵੀ ਛੱਡ ਦਿੱਤੀ ਸੀ। ਸਭ ਤੋਂ ਆਸਾਨ ਤੇ ਚੰਗਾ ਤਰੀਕਾ ਇਹੀ ਸੀ ਕਿ ਉਹ ਉੱਥੋਂ ਦੀ ਕਿਸੇ ਪੱਕੀ ਕੁੜੀ ਨਾਲ ਵਿਆਹ ਕਰਵਾ ਲੇ। ਫਿਰ ਮਦਨ ਨੇ ਉਸੇ ਗੁਜਰਾਤੀ ਪਰਿਵਾਰ ਦੀ ਇਕਲੌਤੀ ਕੁੜੀ ਨਾਲ ਵਿਆਹ ਕਰਵਾ ਲਿਆ। ਇਸ ਧੋਖੇ ਨਾਲ ਸੁਮਨ ਟੁੱਟ ਗਈ ਸੀ। ਉਹ ਕਿੰਨਾ ਹੀ ਚਿਰ ਹੰਝੂ ਵਹਾਉਂਦੀ ਰਹੀ। ਇਸ ਸਭ ਤੋਂ ਬਾਅਦ ਸੁਮਨ ਨੂੰ ਵਿਆਹ ਦੇ ਨਾਮ ਤੋਂ ਹੀ ਚਿੜ ਹੋ ਗਈ ਸੀ। ਪਰ ਫਿਰ ਕੁਝ ਮਹੀਨਿਆਂ ਬਾਅਦ ਨਵਦੀਪ ਦੇ ਘਰ ਵਾਲੇ ਰਿਸ਼ਤਾ ਲੈ ਕੇ ਆ ਗਏ। ਮਾਂ-ਪਿਓ ਦੀ ਜਿੱਦ ਦੇ ਕਾਰਨ ਸੁਮਨ ਨੂੰ ਰਿਸ਼ਤੇ ਲਈ ਹਾਂ ਕਰਨੀ ਹੀ ਪਈ। ਸਭ ਕੁਝ ਭੁੱਲ ਕੇ ਉਹ ਨਵਦੀਪ ਦੀ ਪਤਨੀ ਬਣ ਗਈ ਤੇ ਸਮੇਂ ਦੇ ਨਾਲ 2 ਬੱਚਿਆਂ ਦੀ ਮਾਂ ਵੀ ਬਣ ਗਈ। ਦੋਨਾਂ ਬੱਚਿਆਂ ਦੀ ਪਰਵਰਿਸ਼ ਉਸਨੇ ਬਹੁਤ ਵਧੀਆ ਕੀਤੀ। ਉਹਦੀ ਕੁੜੀ ਤੇ ਜਵਾਈ ਦੋਨੇ ਹੀ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦੇ ਐ। ਬੜੇ ਹੀ ਚਾਵਾਂ ਨਾਲ ਆਪਣੇ ਮੁੰਡੇ ਦੇ ਵਿਆਹ ਦਾ ਸੁਪਨਾ ਆਪਣੀਆਂ ਅੱਖਾਂ ਵਿੱਚ ਲੈ ਕੇ ਉਹ ਇੱਥੇ ਆਈ ਸੀ।
ਕਰਨ ਨੇ ਫੋਨ 'ਤੇ ਹੀ ਆਪਣੀ ਮਾਂ ਨੂੰ ਸਿਮਰਨ ਨਾਲ ਮਿਲਾ ਦਿੱਤਾ ਸੀ। ਸੁਮਨ ਨੂੰ ਸਿਮਰਨ ਵਿੱਚ ਕੋਈ ਕਮੀ ਨਜ਼ਰ ਨਹੀਂ ਆਈ, ਇਸ ਲਈ ਉਹਨੇ ਰਿਸ਼ਤੇ ਲਈ ਹਾਂ ਕਰ ਦਿੱਤੀ ਤੇ ਮੋਹਰ ਲਾ ਦਿੱਤੀ। ਪਰ ਹੁਣ ਬੰਦ ਅੱਖਾਂ ਦੇ ਦਰਵਾਜ਼ੇ ਖੁੱਲ੍ਹ ਗਏ। ਇਹਨਾਂ ਨੇ ਉਸਨੂੰ ਵਿਚਲਿਤ ਕਰ ਦਿੱਤਾ। ਉਹ ਕਰਨ ਨੂੰ ਇਹ ਵੀ ਨਹੀਂ ਕਹਿ ਸਕਦੀ ਸੀ ਕਿ ਇਹ ਸੁਆਰਥੀ ਧੋਖੇਬਾਜ਼ ਦੀ ਕੁੜੀ ਹੈ, ਇਹਦੇ ਨਾਲ ਰਿਸ਼ਤਾ ਨਾ ਜੋੜ, ਕਿਉਂਕਿ ਉਹ ਤਾਂ ਆਪ ਸਿਰ ਤੋਂ ਪੈਰਾਂ ਤੱਕ ਸਿਮਰਨ ਦੇ ਪਿਆਰ ਵਿੱਚ ਡੁੱਬ ਚੁੱਕਿਆ ਸੀ। ਉਹ ਵੀ ਕਿਉਂ ਮੰਨਣ ਲੱਗਿਆ ਆਪਣੀ ਮਾਂ ਦੀ ਗੱਲ। ਸੁਮਨ ਦੇ ਦਿਲ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਭੂਚਾਲ ਚੱਲ ਰਿਹਾ ਸੀ। ਦਰਦ ਨਾਲ ਫਟਦੇ ਆਪਣੇ ਸਿਰ ਨੂੰ ਉਸਨੇ ਦੋਨੇ ਹੱਥਾਂ ਨਾਲ ਫੜ ਰੱਖਿਆ ਸੀ। ਅਚਾਨਕ ਹੀ ਨਵਦੀਪ ਨੇ ਉਹਦੇ ਮੋਢਿਆਂ 'ਤੇ ਹੱਥ ਰੱਖਿਆ, ਸਿਰ ਨੂੰ ਸਹਿਲਾਉਂਦੇ ਹੋਏ ਉੱਥੇ ਹੀ ਬਹਿ ਗਿਆ ਤੇ ਬੜੀ ਹੀ ਹੌਲੀ ਆਵਾਜ਼ ਵਿੱਚ ਕਹਿਣ ਲੱਗਿਆ, ਸੁਮਨ, ਤੂੰ ਅੰਦਰ ਤੋਂ ਇੰਨੀ ਕਮਜ਼ੋਰ ਐ, ਮੈਂ ਕਦੇ ਨਹੀਂ ਸੋਚਿਆ ਸੀ। ਇੰਨੀ ਛੋਟੀ ਜਿਹੀ ਗੱਲ ਨੂੰ ਤੂੰ ਦਿਲ 'ਤੇ ਲਾ ਕੇ ਬੈਠ ਗਈ। ਕੁਝ ਸੁਣਿਆ ਸੀ ਤੇ ਕੁਝ ਅਨੁਮਾਨ ਲਗਾ ਲਿਆ। ਮਦਨ ਨੇ ਜੋ ਤੇਰੇ ਨਾਲ ਕੀਤਾ ਸੀ, ਉਹ ਕੋਈ ਨਵੀਂ ਗੱਲ ਨਹੀਂ ਹੈ। ਇਹ ਦੇਸ਼ ਉਹਨੂੰ ਆਪਣੇ ਸੁਪਨਿਆਂ ਦੀ ਮੰਜ਼ਿਲ ਲੱਗੀ, ਇਸ ਲਈ ਉਹ ਤੈਨੂੰ ਛੱਡ ਕੇ ਇੱਥੇ ਆ ਗਿਆ। ਸਿਮਰਨ ਦੀ ਸੁੰਦਰਤਾ ਤੋਂ ਪਤਾ ਲੱਗਦਾ ਹੈ ਕਿ ਉਹਦੀ ਮਾਂ ਕਿੰਨੀ ਸੋਹਣੀ ਹੋਊਗੀ। ਫਿਰ ਨਾਗਰਿਕਤਾ, ਰਹਿਣ ਲਈ ਘਰ, ਸੋਹਣੀ ਘਰਵਾਲੀ, ਸਾਰੀਆਂ ਸੁੱਖ ਸੁਵਿਧਾਵਾਂ ਜਦੋਂ ਉਹਨੂੰ ਇੰਨੀ ਆਸਾਨੀ ਨਾਲ ਮਿਲ ਗਈਆਂ ਤਾਂ ਫਿਰ ਉਹ ਪਾਗਲ ਸੀ ਜੋ ਆਪਣੇ ਦੇਸ਼ ਵਾਪਸ ਆਉਂਦਾ। ਅਤੇ ਦੂਜੀ ਗੱਲ, ਜੀਵਨ ਵਿੱਚ ਜੋ ਕੁਝ ਵੀ ਹੋਣਾ ਹੁੰਦਾ ਹੈ, ਉਹ ਪਹਿਲਾਂ ਤੋਂ ਹੀ ਨਿਸ਼ਚਿਤ ਰਹਿੰਦਾ ਹੈ। ਤੇਰੀ ਵੀ ਤਾਂ ਅਜਿਹੀ ਸੋਚ ਹੈ ਕਿ ਤੂੰ ਮੇਰੀ ਬਣਨਾ ਸੀ, ਤਾਂ ਫਿਰ ਇਹ ਤੈਨੂੰ ਕਿਵੇਂ ਆ ਕੇ ਲੈ ਜਾਂਦਾ? ਮੰਨਿਆ ਕਿ ਬਹੁਤ ਸਾਰੀਆਂ ਸੁੱਖ ਸੁਵਿਧਾਵਾਂ ਮੈਂ ਤੈਨੂੰ ਨਹੀਂ ਦੇ ਸਕਿਆ, ਪਰ ਮੈਂ ਤੈਨੂੰ ਸੱਚਾ ਪਿਆਰ ਕੀਤਾ ਹੈ ਤੇ ਤੇਰਾ ਸਾਥ ਨਿਭਾਇਆ ਹੈ। ਮੰਮੀ ਨੂੰ ਅਚਾਨਕ ਕੀ ਹੋ ਗਿਆ ਪਾਪਾ? ਜਦੋਂ ਕਰਨ ਨੇ ਮੈਨੂੰ ਇਹ ਪੁੱਛਿਆ ਤਾਂ ਮੈਂ ਸ਼ਸ਼ੋਪੰਜ 'ਚ ਪੈ ਗਿਆ। ਹੋ ਸਕਦਾ ਉਹ ਵੀ ਸਭ ਕੁਝ ਸਮਝ ਰਿਹਾ ਹੋਵੇ। ਸੁਮਨ ਦੀਆਂ ਅੱਖਾਂ ਵਿੱਚੋਂ ਵਹਿੰਦੇ ਹੰਝੂਆਂ ਨੇ ਨਵਦੀਪ ਨੂੰ ਹੋਰ ਕੁਝ ਵੀ ਅੱਗੇ ਨਾ ਬੋਲਣ ਦਿੱਤਾ। ਕੁਝ ਦੇਰ ਬਾਅਦ ਆਪਣੀ ਚੁੰਨੀ ਨਾਲ ਆਪਣੇ ਹੰਝੂ ਪੂੰਝਦੇ ਹੋਏ ਸੁਮਨ ਨੇ ਕਿਹਾ, ਮੈਂ ਤਾਂ ਇਹ ਸੋਚ ਰਹੀ ਹਾਂ ਕਿ ਸਿਮਰਨ ਵੀ ਕਿਤੇ ਆਪਣੇ ਪਾਪਾ ਵਰਗੀ ਨਾ ਨਿਕਲੇ, ਸਾਡੇ ਮੁੰਡੇ ਨੂੰ ਸਾਡੇ ਤੋਂ ਦੂਰ ਲੈ ਜਾਵੇ। ਜਿਵੇਂ ਉਹਦੇ ਪਾਪਾ ਬਾਹਰ ਆ ਕੇ ਬਾਹਰਲੀ ਚਕਾਚੌਂਧ ਨੂੰ ਦੇਖ ਕੇ ਆਪਣਿਆਂ ਨੂੰ ਭੁੱਲ ਗਏ ਸੀ। ਉਹਦੇ ਮਾਂ-ਪਿਓ ਸਾਰੀ ਉਮਰ ਉਹਨੂੰ ਦੇਖਣ ਲਈ ਤਰਸਦੇ ਰਹਿ ਗਏ ਤੇ ਉਹ ਘਰ ਜਵਾਈ ਬਣ ਕੇ ਇੱਥੇ ਹੀ ਰਹਿ ਗਿਆ ਸੀ। ਤੇ ਜੇ ਸਿਮਰਨ ਨੇ ਵੀ ਸਾਡੇ ਸਿੱਧੇ ਸਾਦੇ ਮੁੰਡੇ ਨੂੰ ਘਰ ਜਵਾਈ ਬਣਾ ਕੇ ਰੱਖ ਲਿਆ, ਅਸੀਂ ਵੀ ਆਪਣੇ ਪੁੱਤ ਨੂੰ ਦੇਖਣ ਲਈ ਤਰਸਦੇ ਰਹਿ ਜਾਵਾਂਗੇ। ਸੁਮਨ ਦੀ ਗੱਲ ਸੁਣ ਕੇ ਨਵਦੀਪ ਦਾ ਹਾਸਾ ਨਿਕਲ ਗਿਆ। ਦੋਹਾਂ ਨੂੰ ਲੱਭਦਾ ਹੋਇਆ ਕਰਨ ਵੀ ਉੱਥੇ ਪਹੁੰਚ ਗਿਆ। ਆਪਣੇ ਮੰਮੀ ਪਾਪਾ ਨੂੰ ਹੱਸਦੇ ਹੋਏ ਦੇਖ ਕੇ ਕਰਨ ਪ੍ਰਸ਼ਨ ਭਰੀਆਂ ਅੱਖਾਂ ਨਾਲ ਉਹਨਾਂ ਨੂੰ ਵੇਖਣ ਲੱਗਿਆ। ਨਵਦੀਪ ਆਪਣੇ ਆਪ ਨੂੰ ਰੋਕ ਨਾ ਸਕਿਆ। ਸਾਰੀ ਗੱਲ ਉਹਨੇ ਕਰਨ ਨੂੰ ਦੱਸ ਦਿੱਤੀ। ਇਹ ਸੁਣਦੇ ਹੀ ਕਰਨ ਇੱਕ ਛੋਟੇ ਬੱਚੇ ਦੀ ਤਰ੍ਹਾਂ ਆਪਣੀ ਮਾਂ ਦੇ ਨਾਲ ਲਿਪਟ ਗਿਆ ਤੇ ਬੋਲਿਆ, ਮੰਮੀ, ਤੁਹਾਡੇ ਲਈ ਮੈਂ ਸਿਮਰਨ ਤਾਂ ਕੀ ਸਾਰੀ ਦੁਨੀਆ ਨੂੰ ਛੱਡ ਸਕਦਾ ਹਾਂ। ਬਸ ਇੰਨਾ ਹੀ ਸਮਝਿਆ ਆਪਣੇ ਮੁੰਡੇ ਨੂੰ ਤੂੰ? ਤੁਸੀਂ ਮੇਰੇ ਨਾਲ ਹੀ ਰਹਿਣਾ ਹੈ, ਤੁਹਾਡੇ ਲਈ ਤਾਂ ਮੈਂ ਇੰਨਾ ਘਰ ਖਰੀਦਿਆ ਹੈ। ਉਂਝ ਵੀ ਇੰਡੀਆ ਵਿੱਚ ਹੁਣ ਆਪਣਾ ਹੈ ਹੀ ਕੌਣ? ਦੀਦੀ ਤੇ ਜੀਜਾ ਜੀ ਵੀ ਅਗਲੇ 20 ਦਿਨਾਂ ਵਿੱਚ ਹੀ ਇੱਥੇ ਸ਼ਿਫਟ ਹੋ ਜਾਣਗੇ।
ਕਰਨ ਦੀਆਂ ਗੱਲਾਂ ਸੁਣ ਕੇ ਸੁਮਨ ਦੇ ਸਾਰੇ ਗਿਲੇ-ਸ਼ਿਕਵੇ ਦੂਰ ਹੋ ਗਏ। ਉਸਨੇ ਆਪਣੇ ਪੁੱਤ ਨੂੰ ਘੁੱਟ ਕੇ ਜੱਫੀ ਪਾ ਲਈ। ਫਿਰ 3 ਹਫ਼ਤਿਆਂ ਬਾਅਦ ਬੜੀ ਹੀ ਧੂਮ-ਧਾਮ ਨਾਲ ਸਿਮਰਨ ਤੇ ਕਰਨ ਦਾ ਵਿਆਹ ਹੋ ਗਿਆ। ਕਰਨ ਨੇ ਆਪਣੀ ਮਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ। ਉਸ ਦਿਨ ਤੋਂ ਬਾਅਦ ਸਾਰਾ ਪਰਿਵਾਰ ਇੱਕ ਹੀ ਛੱਤ ਥੱਲੇ ਇੰਗਲੈਂਡ ਵਿੱਚ ਰਹਿਣ ਲੱਗ ਗਿਆ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਸਾਡੇ ਚੈਨਲ ਨਾਲ। ਇਸੇ ਤਰ੍ਹਾਂ ਦੀਆਂ ਹੋਰ ਦਿਲ ਨੂੰ ਛੂਹ ਲੈਣ ਵਾਲੀਆਂ ਕਹਾਣੀਆਂ ਲੈ ਕੇ ਜਲਦੀ ਹੀ ਤੁਹਾਡੇ ਨਾਲ ਮਿਲਦੇ ਰਹਿਣਾ ਹਾਂ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।